ਫੇਰ ਬੇਬੇ, ਕੀ ਕਹਿੰਦਾ ਕਾਲਾ ਵੀਰਾ, ਮੰਨਿਆ ਕਿ ਨਹੀਂ?
ਨਾ ਵੀਰ, ਕਿੱਥੇ ਮੰਨਿਆ ਧੀਏ, ਉਹਨੇ ਤਾਂ ਸਾਫ਼ ਜਵਾਬ ਦੇਤਾ।
ਫੇਰ ਮੈਂ ਤਾਂ ਤੁਹਾਨੂੰ ਉਦੋਂ ਹੀ ਕਿਹਾ ਸੀ ਵੀ ਨਹੀਂ ਮੰਨਦਾ ਉਹ, ਤੁਸੀਂ ਹੀ ਹੋ ਜਿਹੜੇ ਜਿੱਦ ਫੜੀ ਬੈਠੇ ਹੋ।
ਜਿੱਦ ਤਾਂ ਜਿੱਦ, ਉਹਨੇ ਤਾਂ ਤੇਰੇ ਬਾਪੂ ਨੂੰ ਹੋਰ ਹੀ ਕੁਛ ਸੁਣਾਇਆ।
ਕੀ ਸੁਣਾਤਾ?
ਉਹ ਤਾਂ ਕਹਿੰਦਾ ਮੇਰੀ ਪੈਲੀ ਵੰਡ ਦਿਓ।
ਪੈਲੀ ਵੰਡਣ ਨੂੰ ਕਹਤਾ ਉਹਨੇ?
ਹਾਂ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਜਿੰਨਾ ਕਮਲਾ ਤੁਸੀਂ ਉਹਨੂੰ ਸਮਝਦੇ ਹੋ, ਐਡਾ ਕਮਲਾ ਉਹ ਹੈ ਨਹੀਂਗਾ।
ਮੈਨੂੰ ਤਾਂ ਲੱਗਦਾ ਹੈ ਧੀਏ, ਜਮਾ ਕਿਸੇ ਦੀ ਚੱਕ ਹੈ, ਕੋਈ ਉਂਗਲਾ ਲਾਉਂਦਾ ਉਹਦੇ।
ਉਂਗਲਾਂ ਕਿਹਨੇ ਲਾਉਣੀ ਐ? ਇੰਨਾ ਕੁ ਤਾਂ ਸਿਆਣਾ ਹੈਗਾ ਹੀ ਆ। ਤੁਸੀਂ ਉਹ ਗੱਲ ਨਹੀਂ ਸੁਣੀ ਹੈਗੀ, ਜਿਹੜਾ ਗੂੰਗਾ ਹੁੰਦਾ ਉਹ ਵੀ ਚੀਕ ਚੀਕ ਕੇ ਆਪਦਾ ਹੱਕ ਮੰਗ ਲੈਂਦਾ, ਉਹ ਤਾਂ ਸੁੱਖ ਨਾਲ ਚੰਗਾ ਭਲਾ ਬੋਲਦਾ।
ਹੁਣ ਪਤਾ ਨਹੀਂ ਕੀ ਬਣੂਗਾ। ਆ ਛੋਟਾ ਅੱਗੇ ਤੇਰਾ ਬਾਪੂ ਪਹਿਲਾਂ ਤਾਂ ਮੈਨੂੰ ਲੱਗ ਜਾਂਦਾ ਬੋਲਣ, ਉਹਨੂੰ ਨਹੀਂ ਕੁਛ ਕਹਿੰਦਾ। ਆਖੇ ਹਾਂ ਤੁਸੀਂ ਤਾਂ ਉਹਨੂੰ ਸੁੱਕੀਆਂ ਰੋਟੀਆਂ ਦਿੰਦੇ ਹੋ, ਸੁੱਕੀਆਂ ਰੋਟੀਆਂ ਪਰਖਦਾ ਤੇਰੇ ਬਾਪੂ ਕੋਲੇ।
ਲੈ, ਸੁੱਕੀਆਂ ਰੋਟੀਆਂ ਕਿਹੜਾ ਅੱਜ ਦੀਆਂ ਦਿੰਨੇ ਆ ਫਿਰ? ਉਹ ਤਾਂ ਹੁਣ ਬਰੇ ਹੋ ਗਏ ਉਹਨੂੰ ਖਾਂਦੇ ਨੂੰ, ਅੱਜ ਉਹਨੂੰ ਸੁੱਕੀਆਂ ਰੋਟੀਆਂ ਯਾਦ ਆ ਗਈਆਂ। ਇਹ ਕੀ ਗੱਲ ਹੋਈ ਭਲਾ? ਮੈਨੂੰ ਤਾਂ ਐਂ ਲੱਗਦਾ ਉਹਨੂੰ ਨਾ ਨਜ਼ਰ ਲੱਗ ਗਈ ਕਿਸੇ ਦੀ।
ਖਬਰ ਹੈ ਕਿਹਦਾ ਬੇੜਾ ਵਹਿ ਗਿਆ।
ਬੇੜਾ ਕਾਹਨੂੰ ਬੈਠਿਆ ਹੈਗਾ, ਜਿਆਦੀ ਚਾਂਭਲੇ ਹੋਏ ਨੇ। ਇੱਕ ਆਪਣਾ ਆਹ ਗੋਰਾ ਵੀਰਾ ਵੀ ਦੱਸ ਤੈਨੂੰ ਬਾਹਰ ਜਾ ਕੇ ਕੀ ਮਿਲਦਾ, ਇੱਥੇ ਹੀ ਕਰ ਲੈ ਕੋਈ ਜੌਬ ਜੂਬ, ਉਹੀ ਘਰੇ ਕਲੇਸ਼ ਪਵਾਈ ਜਾਂਦਾ।
ਆਖਿਆ ਸੀ, ਉਹ ਕਿਹੜਾ ਮੰਨਦਾ ਹੈਗਾ। ਹੁਣ ਆਥਣੇ ਉਹਦੇ ਨਾਲ ਗੱਲ ਕਰੂੰਗੀ ਜਦੋਂ, ਪਤਾ ਨਹੀਂ ਕੀ ਬੋਲੂਗਾ।
ਬੋਲਣਾ ਕੀ ਹੈ, ਸਮਝਾ ਕੇ ਦੇਖ ਲੈ ਕਿ ਉਹ ਨਹੀਂ ਮੰਨਦਾ ਮੁੰਨਦਾ ਹੈਗਾਗਾ ਭਾਈ।
ਕਹੂੰਗੀ ਫਿਰ, ਹੋਰ ਕੀ ਕਰੂੰਗੀ? ਕੀ ਪਤਾ।
ਉੱਤੋਂ ਬਾਪੂ ਆ ਕੇ ਬੋਲਣ ਲੱਗ ਜਾਂਦਾਗਾ, ਉਹ ਤੇਰੇ ਨਾਲ ਲੜਦਾ, ਐਵੇਂ ਘਰੇ ਕਲੇਸ਼ ਪੈਂਦਾ। ਉਹਨੂੰ ਕਹਿ ਦੇ ਭਾਈ ਸਿੱਧੀ ਜੀ ਗੱਲ ਆ, ਇਹ ਤਾਂ ਵੇਚਦਾ ਨਹੀਂ ਹੈਗਾ ਪੈਲੀ, ਜੇ ਤੇਰੇ ਤੋਂ ਹੁੰਦਾ ਇੰਤਜ਼ਾਮ ਪੈਸਿਆਂ ਦਾ ਤਾਂ ਕਰ ਲੈ, ਨਹੀਂ ਭਰਾਵਾ ਇੱਥੇ ਹੀ ਬਹਿ ਜਾ।
ਪਹਿਲੀ ਗੱਲ ਤੈਨੂੰ ਮੈਂ ਆਖਿਆ ਸੀ ਵੀ ਤੂੰ ਭਾਈ ਉਹਨੂੰ ਸਾਰੀ ਉਹਦੀ ਤੇ ਬਿਰਬਾ ਹੀ ਨਾ ਪਾਓ। ਜਦੋਂ ਤੇਰੇ ਬਾਪੂ ਦੇ ਹੱਕ ਦੀ ਵਿਕ ਜਾਂਦੀ, ਆਪੇ ਦੇਖੀ ਜਾਂਦੀ ਕੀ ਬਣਦਾ, ਚੁੱਪ ਕਰਕੇ ਵੇਚ ਦਿੰਦਾ। ਹੁਣ ਨਾਲੇ ਤਾਂ ਰੌਲਾ ਪਵਾਤਾ, ਹੁਣ ਲੋਕ ਪਿੰਡ ਵਾਲੇ ਕੀ ਕਹਿਣਗੇ? ਮੈਨੂੰ ਤਾਂ ਉਹਨਾਂ ਤੋਂ ਵੀ ਸ਼ਰਮ ਆਉਂਦੀ ਹੈ।
ਪਤਾ ਨਹੀਂ ਮਾਂ, ਤੁਹਾਡੀਆਂ ਤੁਸੀਂ ਜਾਣੋ, ਮੈਂ ਤਾਂ ਰੋਟੀ ਬਣਾਉਣੀ ਆ, ਹਨੇਰਾ ਹੋਈ ਜਾਂਦਾ, ਮੁੜ ਕੇ ਲਾਈਟ ਵਗ ਜਾਂਦੀ ਆ।
ਚੱਲ ਬਣਾ ਲੈ ਧੀਏ ਰੋਟੀ ਤੂੰ ਤਾਂ, ਮੈਂ ਤਾਂ ਦੇਖੀ ਜਾਊ ਮੇਰੇ ਨਾਲ ਕਿਵੇਂ ਬਣੂ।
ਉਹ ਕੀ ਗੱਲ ਹੋ ਗਈ ਮਾਤਾ, ਕਿਵੇਂ ਬੋਲੀ ਜਾਂਦੇ ਹੋ ਤੁਸੀਂ ਆਪਸ ਚ ਦੋਨੇ ਜਣੀਆਂ?
ਵੇ ਕੀ ਬੋਲੀ ਜਾਂਦੇ ਆ ਪੁੱਤ?
ਹਾਂ।
ਉਹ ਤੇਰੇ ਬਾਪੂ ਗਿਆ ਸੀ ਉਹਦੇ ਕੋਲੇ, ਵੱਡੇ ਕੋਲੇ ਖੇਤ।
ਹਾਂ।
ਵੇ ਪੁੱਤ ਹੋਣਾ ਕੀ ਹੈ, ਮੈਂ ਤੈਨੂੰ ਐਂ ਕਹਿੰਦੀ ਸੀ ਵੀ ਕੋਈ ਨੌਕਰੀ ਦੇਖ ਲੈ ਇੱਥੇ ਹੀ ਕਿਤੇ ਨੇੜੇ ਤੇੜੇ।
ਉਹ ਮਾਤਾ, ਜੇ ਮੈਂ ਨੌਕਰੀ ਕਰਨੀ ਹੁੰਦੀ ਮੈਂ 6 ਮਹੀਨੇ ਪਹਿਲਾਂ ਨਾ ਕਰ ਲੈਂਦਾ? ਐਵੇਂ ਆਪਣਾ ਟਾਈਮ ਥੋੜੀ ਨਾ ਖਰਾਬ ਕਰਦਾ। ਕਮਾਲ ਕਰਦੀ ਆਂ ਤੂੰ ਵੀ।
ਫੇਰ ਪੁੱਤ ਹੁਣ ਕਾਲੇ ਨੇ ਤਾਂ ਜਵਾਬ ਦੇਤਾ।
ਕਿਉਂ, ਉਹਨੇ ਕਦੋਂ ਜਵਾਬ ਦਿੱਤਾ? ਉਹਨੇ ਜ਼ਮੀਨ ਦੱਸ ਕੀ ਕਰਨੀ ਆ? ਪੜਿਆ ਲਿਖਿਆ ਉਹ ਨਹੀਂ ਹੈਗਾ, ਐ ਵਿਆਹ ਸਾਲੇ ਦਾ ਉਹਦਾ ਨਹੀਂ ਹੋਣਾ ਹੈਗਾ, ਉਹ ਜ਼ਮੀਨ ਨੂੰ ਦੱਸ ਕੀ ਸਿਰ 'ਚ ਮਾਰੂਗਾ?
ਵੇ ਪੁੱਤ ਪਤਾ ਨਹੀਂ ਉਹਨੇ ਤਾਂ ਕੀ ਕਰਨੀ ਹੈ, ਉਹ ਤਾਂ ਕਿਸੇ ਦੀ ਚੱਕ ਚ ਆ ਗਿਆ, ਉਹ ਤਾਂ ਸਾਫ਼ ਮਨਾ ਕਰਤਾ। ਉਹ ਤਾਂ ਹਜੇ ਹੋਰ ਵੀ ਕਹਿੰਦਾ ਤੇਰੇ ਬਾਪੂ ਨੂੰ, ਕਹਿੰਦਾ ਮੇਰੀ ਤਾਂ ਵਾਹਣ ਵੰਡ ਕੇ ਦੇ ਦੋ।
ਅੱਛਾ, ਮੈਂ ਵੀ ਕਹਿਣਾ ਨਾ ਮੈਨੂੰ ਐਂ ਦੱਸ ਮਾਤਾ, ਉਹਨੇ ਕੋਰੀ ਨਾ ਕਰਤੀ ਕਿ ਜੇ ਹੈ ਥੋੜੀ ਮੋਟੀ ਹਾਂ ਦਾ ਚਾਂਸ ਆ?
ਨਾ ਪੁੱਤ, ਉਹਨੇ ਤਾਂ ਜਮਾ ਕੋਰੀ ਨਾ ਕਰਤੀ, ਕਹਿੰਦਾ ਮੇਰਾ ਤਾਂ ਵਾਹਣ ਵੰਡ ਦਿਓ, ਮੈਨੂੰ ਤਾਂ ਅੱਡ ਕਰ ਦਿਓ।
ਅੱਛਾ ਅੱਛਾ, ਮੈਂ ਵੀ ਸੋਚਾਂ ਵੀ ਮਾਤਾ ਤੂੰ ਵੀ ਕਾਹਤੋਂ ਨੌਕਰੀ ਦੀਆਂ ਗੱਲਾਂ ਜੀ ਕਰੀ ਜਾਂਦੀ ਵੀ ਨੌਕਰੀ ਲੱਗ ਜਾ ਇੱਥੇ। ਕੋਈ ਗੱਲ ਨਹੀਂ, ਤੁਸੀਂ ਕਰੀਏ ਨਾ ਗੱਲ ਉਹਦੇ ਨਾਲ, ਤੁਹਾਨੂੰ ਜਵਾਬ ਦੇ ਗਿਆ ਉਹ, ਹੁਣ ਕੱਲ ਮੈਂ ਕਰੂੰਗਾ।
ਬੇ ਨਾ ਨਾ ਪੁੱਤ, ਤੂੰ ਉਹਨੂੰ ਕੁਛ ਨਾ ਕਹੀਂ, ਉਹਨੇ ਹਜੇ ਇੱਕ ਵਾਰੀ ਨਾ ਹੀ ਕਰੀ ਐ, ਅਸੀਂ ਆਪੇ ਗੱਲ ਕਰ ਲਾਂਗੇ, ਸਾਨੂੰ ਟਾਈਮ ਦੇ।
ਉਹ ਮਾਤਾ, ਇੱਕ ਦਿਨ ਨੂੰ ਇੱਥੇ ਰਿਸ਼ਤੇ ਦੀ ਗੱਲ ਚੱਲਦੀ ਆ ਵੀ ਜਿਹੜਾ ਪਹਿਲੀ ਵਾਰੀ ਜਵਾਬ ਦੇ ਦੂ, ਦੂਜੀ ਵਾਰੀ ਹਾਂ ਕਰ ਦੂਗਾ। ਮੇਰੀ ਗੱਲ ਸੁਣ ਲਓ ਧਿਆਨ ਨਾਲ, ਤੁਹਾਨੂੰ ਇੱਕ ਦਿਨ ਦਾ ਟਾਈਮ ਦਿੱਤਾ ਮੈਂ, ਠੀਕ ਹੈ? ਜਾਂ ਤਾਂ ਤੁਸੀਂ ਗੱਲ ਕਰ ਲਓ, ਨਹੀਂ ਫਿਰ ਮੈਂ ਆਪਣੇ ਤਰੀਕੇ ਨਾਲ ਗੱਲ ਕਰੂੰਗਾ, ਸੁਣ ਗਿਆ?
ਬੇ ਨਾ ਨਾ ਪੁੱਤ, ਠੰਡਾ ਰਹੀਦਾ ਹੁੰਦਾ ਹੈਗਾ, ਕੋਈ ਨਹੀਂ ਕਰ ਲਾਂਗੇ ਮੈਂ ਤੇ ਤੇਰਾ ਬਾਪੂ ਗੱਲ ਉਹਦੇ ਨਾਲ ਆਪੇ।
ਬਸ ਠੀਕ ਆ, ਕਹਿ ਦੀ ਬਾਪੂ ਨੂੰ, ਠੀਕ ਆ, ਗੱਲ ਕਰ ਲੂਗਾ, ਨਹੀਂ ਫਿਰ ਮੈਂ ਆਪਣੇ ਹਿਸਾਬ ਨਾਲ ਦੇਖੂੰਗਾ।
ਕੋਈ ਨਹੀਂ ਕਰ ਲਾਂਗੇ ਅਸੀਂ।
ਕੱਪੜਾ ਮਾਰ ਕੇ ਐ ਨਹੀਂ ਵੀ ਸਾਫ਼ ਰੱਖ ਲਈਏ ਗੱਡੀ ਨੂੰ ਮਾੜਾ ਜਿਹਾ।
ਉਹ ਬਾਪੂ, ਆ ਕੀ ਕਰੀ ਜਾਂਦਾ ਤੂੰ?
ਆ ਤੈਨੂੰ ਦਿਸਦਾ ਨਹੀਂ, ਕੱਪੜਾ ਮਾਰੀ ਜਾਂਦਾ। ਤੂੰ ਤਾਂ ਭਾਈ ਇਹ ਤੇ ਕੱਪੜਾ ਕਦੇ ਮਾਰਦਾ ਨਹੀਂ ਹੈਗਾ।
ਮੈਂ ਕਿਉਂ ਮਾਰੂੰਗਾ, ਮੇਰੇ ਕੋਲ ਆਪਣੀ ਗੱਡੀ ਹੈਗੀ ਆ।
ਆਹੋ ਭਾਈ, ਤੇਰੇ ਕੋਲੇ ਆਪਦੀ ਗੱਡੀ ਹੈਗੀ ਐ, ਆ ਮਾੜਾ ਮੋਟਾ ਜਿਹੜਾ ਘਰੇ ਕੰਮ ਆ ਜਾਂਦੀ ਐ, ਤੂੰ ਮਾਰ ਨਹੀਂ ਸਕਦਾ ਕੱਪੜਾ ਇੱਥੇ ਕਦੇ?
ਉਹ ਚੱਲ ਛੱਡ ਯਾਰ ਉਹਨੂੰ, ਤੂੰ ਐਂ ਦੱਸ ਮੈਨੂੰ ਕੀ ਬਣਿਆ, ਬਣੀ ਕੋਈ ਗੱਲ ਆ?
ਉਹ ਭਾਈ ਕਾਦੀ ਗੱਲ ਬਣਨੀ ਐ, ਉਹ ਤਾਂ ਜਮਾਂ ਕੰਨੇ ਨਹੀਂ ਲਾਉਂਦਾ। ਬਾਕੀ ਦੇਖਦਾ ਮੈਂ, ਕਰਦਾ ਉਹਦੇ ਨਾਲ ਗੱਲ।
ਕੀ ਕਰੀਏ ਹੁਣ ਦੱਸ, ਮੈਨੂੰ ਐ ਨਹੀਂ ਸਮਝ ਆ ਰਹੀ ਹੈਗੀ ਵੀ ਉਹਨੇ ਸਾਲੇ ਨੇ ਜ਼ਮੀਨ ਨੂੰ ਕਰਨਾ ਕੀ ਆ। ਪੜਿਆ ਲਿਖਿਆ ਉਹ ਨਹੀਂ ਹੈਗਾ, ਉਹ ਰਿਸ਼ਤਾ ਉਹਦਾ ਨਹੀਂ ਹੋਣਾ ਹੈਗਾ, ਉਹਨੇ ਚੱਟਣਾ ਕੀ ਆ? ਜੇ ਉਹਨੂੰ ਅੱਧਾ ਕਿੱਲਾ ਵਿਕ ਜੂਗਾ ਸਾਲੇ ਦਾ ਕੀ ਆਫਤ ਆ ਜੂਗੀ ਉਹਨੂੰ।
ਓਏ ਆਹੋ, ਉਹੀ ਤਾਂ ਗੱਲ ਐ, ਉਹੀ ਤਾਂ ਤੈਨੂੰ ਮੈਂ ਕਹੀ ਜਾਂਦਾ ਵੀ ਪਤਾ ਨਹੀਂ ਉਹਨੂੰ ਹੋਇਆ ਕੀ ਐ। ਚੱਲ ਕੋਈ ਨਾ, ਮੈਂ ਸਮਝਾ ਕੇ ਦੇਖਦਾ, ਅਜੇ ਤੂੰ ਮਾੜਾ ਜਿਹਾ ਨਾ ਤੱਤਾ ਨਾ ਲੱਕ ਤੂੰ।
ਉਹ ਬਾਪੂ, ਮੈਂ ਸਾਲ ਨਹੀਂ ਵੇਟ ਕਰ ਸਕਦਾ ਹੈਗਾ।
ਉਹ ਪੁੱਤ ਫਿਰ ਹੁਣ ਜੋ ਮੰਨੂ ਤਾਂ ਹੀ ਐ ਨਾ, ਉਹ ਤਾਂ ਕਲੇਸ਼ ਪਾ ਕੇ ਬਹਿ ਜੂਗਾ ਨਹੀਂ।
ਲੈ, ਕਹਿੰਦਾ ਕਲੇਸ਼ ਪਾ ਕੇ ਬਹਿ ਜਾਊਗਾ। ਮੈਂ ਮੈਨੂੰ ਨਹੀਂ ਪਤਾ ਹੈਗਾ ਯਾਰ, ਠੀਕ ਆ? ਤੁਸੀਂ ਉਹਨੂੰ ਸਮਝਾਓ, ਜਿਵੇਂ ਮਰਜ਼ੀ ਕਰਕੇ ਸਮਝਾਓ, ਮੈਂ ਬਸ ਬਾਹਰ ਜਾਣਾ।
ਉਹ ਤੂੰ ਤਾਂ ਬਾਹਰ ਵਗ ਜੀ, ਤੈਨੂੰ ਤਾਂ ਭੇਜ ਦਾਂਗੇ, ਪਰ ਉਹ ਪੜੂਆ ਕਿਸੇ ਤੋਂ ਮੰਨੇ ਤਾਂ ਸਹੀ ਨਾ। ਉਹ ਜਦੋਂ ਮੰਨ ਗਿਆ ਤੈਨੂੰ ਉਹਦੀ ਤੋਰ ਦਾਂਗੇ, ਤੂੰ ਕਲੀ ਨਾ ਕਰ।
ਮੈਨੂੰ ਨਹੀਂ ਪਤਾ ਹੈਗਾ, ਹੁਣ ਜੇ ਬਾਹਰ ਜਾਣਾ ਨਾ, ਹੋਰ ਕਿਤੋਂ ਪੈਸੇ ਦਾ ਹੀਲਾ ਨਹੀਂ ਕਰਨਾ ਹੈਗਾ, ਅੱਧਾ ਕਿੱਲਾ ਵੇਚ ਕੇ ਹੀ ਜਾਊਂਗਾ ਬਾਹਰ ਮੈਂ।
ਉਹ ਫਿਰ ਵੇਚੂਗਾ ਵੀ ਤਾਂ ਕਿਸੇ ਹਿਸਾਬ ਚ ਲਿਆ ਕੇ, ਐਂ ਤਾਂ ਨਹੀਂ ਹੁਣ ਜਦੋਂ ਹੁਣ ਤਾਂ ਉਹ ਇੰਨਾ ਕਲੇਸ਼ ਪਾਈ ਬੈਠਾ, ਕੱਲ ਨੂੰ ਅਗਲਾ ਪੰਚਾਇਤ ਚ ਵਗ ਗਿਆ, ਉੱਥੇ ਮੇਰੇ ਕੋਲੇ ਵੀ ਨਹੀਂ ਜਵਾਬ ਹੋਣਾ ਫਿਰ।
ਬਾ ਫਿਰ ਮੈਂ ਤੈਨੂੰ ਕਹਿ ਦਿਆ, ਮੈਂ ਮੰਮੀ ਨੂੰ ਵੀ ਕਹਿ ਕੇ ਆਇਆ ਵੀ ਤੁਹਾਡੇ ਕੋਲ ਇੱਕ ਦੋ ਦਿਨ ਆ, ਠੀਕ ਆ? ਉਹਨੂੰ ਸਮਝਾਓ, ਜਿਵੇਂ ਮਰਜ਼ੀ ਕਰਕੇ ਸਮਝਾਓ, ਮੈਨੂੰ ਠੇਕਾ ਨਹੀਂਗਾ ਤੁਹਾਡਾ।
ਉਹ ਦੇਖ, ਅਸੀਂ ਤੇਰਾ ਇੰਤਜ਼ਾਮ ਕਰਕੇ ਦੇਣਾ ਨਾ, ਪਰ ਤੂੰ ਐ ਸਾਡੇ ਵੀ ਗਲ ਤੇ ਤਲਵਾਰ ਨਾ ਧਰ। ਹੁਣ ਠੀਕ ਹੈ ਵੀ ਜ਼ਮੀਨ ਚੱਲ ਮੇਰੇ ਨਾਂ ਹੈ, ਪਰ ਉਹ ਅਗਲਾ ਫਿਰ ਜੇ ਪੰਗਾ ਪਾ ਕੇ ਖੜ ਗਿਆ, ਫਿਰ ਤੇਰਾ ਸਾਰੇ ਕੰਮ ਰੁਕ ਜੂ, ਇੱਧਰ ਵੀ ਜਾਏਗਾ ਤੂੰ।
ਮੈਂ ਉਹੀ ਤੁਹਾਨੂੰ ਕਹਿ ਰਿਹਾ, ਤੇਰੇ ਨਾਮ ਹੈਗੀ ਆ, ਤੂੰ ਵੇਚ ਕੇ ਪਰਾਂ ਕਰ, ਉਹਨੂੰ ਡੁੱਕੇ ਨੂੰ ਪੁੱਛਣਾ ਆਪਾਂ ਨੇ।
ਵੇਚਣ ਨੂੰ ਨਾ ਮੈਂ 2 ਮਿੰਟ ਲਾਉਂਦਾ, ਮੈਨੂੰ ਦੀਂਦਾ ਸਾਰਾ ਕੁਝ, ਪਰ ਮੈਨੂੰ ਵੀ ਆਸੇ-ਪਾਸੇ ਦਾ ਪਤਾ ਹੈ ਵੀ ਉਹ ਕੀ ਕਰ ਸਕਦਾ ਹੈਗਾ।
ਵਾਹ, ਕਮਾਲ ਕਰ ਦੂੰ ਤੁਸੀਂ, ਕੀ ਕਰ ਸਕਦਾ? ਕੁਝ ਨਹੀਂ ਕਰ ਸਕਦਾ, ਅਨਪੜ੍ਹ ਹੈਗਾ ਬੰਦਾ ਉਹ, ਤੂੰ ਵੇਚ ਕੇ ਪਰਾਂ ਕਰ ਯਾਰ।
ਤੈਨੂੰ ਇੱਕ ਦੱਸਾਂ, ਤੈਨੂੰ ਲੱਗਦਾ ਉਹ ਅਨਪੜ੍ਹ, ਉਹਦੀਆਂ ਜਿਹੜੀਆਂ ਮੈਂ ਗੱਲਾਂ ਸੁਣੀਆਂ ਨੇ ਨਾ, ਉਹਦਾ ਦਿਮਾਗ ਕਿਸੇ ਪਾਸੇ ਹੋਰ ਹੀ ਚੱਲਦਾ ਹੈਗਾ।
ਹਾਂ, ਅੱਛਾ, ਉਹ ਬਾਪੂ, ਮੈਨੂੰ ਨਹੀਂ ਪਤਾ ਹੈਗਾ, ਜਿਵੇਂ ਮਰਜ਼ੀ ਕਰਕੇ ਨਾ ਪੈਸਿਆਂ ਦਾ ਹਿੱਲਾ ਕਰ ਲਾ, ਨਹੀਂ ਆ ਖੋਰ ਨੂੰ ਵੇਚਦੇ ਖੜਾ ਰੱਖਿਆ ਉਰੇ।
ਹਾਂ, ਉਹ ਗੱਲ ਸੁਣ ਓਏ, ਆ ਖੋਰ ਨੂੰ ਵੇਚ ਦੇ, ਖੋਰ ਤਾਂ ਮੈਂ ਵੇਚ ਦੂੰ, ਤੇ ਉਹ ਜਿਹੜੀ ਉਹ ਭਣੋ ਇੰਨੇ ਲੱਖ ਰੁਪਇਆ ਲਾ ਕੇ ਖੜਾ ਰੱਖੀ ਐ, ਨਾਲੇ ਇਹਦੇ ਅੱਧੀਆਂ ਕਿਸ਼ਤਾਂ ਰਹਿੰਦੀਆਂ ਉਹਦੀਆਂ, ਉਹਨੂੰ ਵੇਚ ਨਾਲ।
ਕੋਈ ਚੱਕਰ ਨਹੀਂ, ਮੈਂ ਉਹ ਗੱਡੀ ਵੀ ਵੇਚ ਦੂੰਗਾ, ਇਹ ਵੀ ਵੇਚ ਦਾਂਗੇ ਆਪਾਂ, ਪਰ ਗੱਲ ਉਹੀ ਆ, ਜਿੰਨੇ ਪੈਸੇ ਇਕੱਠੇ ਹੋ ਗਏ ਨਾ, ਉਸ ਤੋਂ ਬਾਅਦ ਅੱਧਾ ਕਿੱਲਾ ਵੇਚ ਕੇ ਹੀ ਬਾਹਰ ਜਾਊਂਗਾ ਮੈਂ। ਮੈਂ ਤੁਹਾਨੂੰ ਦੱਸਤੀ ਗੱਲ, ਉਹਦਾ ਅੱਧਾ ਕਿੱਲਾ ਬਕਿਆਣਾ, ਫੇਰ ਬਾਹਰ ਜਾਊਂ।
ਅੱਧਾ ਕਿੱਲਾ ਕੋਈ ਨਾ ਮੈਂ ਵੇਚ ਦੂੰਗਾ, ਉਹ ਵੀ ਕਿਸੇ ਹਿਸਾਬ 'ਚ ਲਿਆ ਕੇ ਵੇਚੂਗਾ। ਪਹਿਲਾਂ ਹੁਣ ਜੇ ਤੂੰ ਗੱਲ ਛੇੜੀ ਲਈ ਨਾ, ਤੇ ਹੁਣ ਤੂੰ ਮੇਰੀ ਵੀ ਗੱਲ ਸੁਣ ਲੈ। ਆ ਤਾਂ ਵੇਚਦਾ ਮੈਨੂੰ ਕੋਈ ਚੱਕਰ ਨਹੀਂ, ਉਹਨੂੰ ਪਹਿਲਾਂ ਲਾ ਸੇਲ ਤੇ, ਵੇਚ ਉਹਨੂੰ।
ਉਹ ਵੀ ਲੱਗ ਗਈ, ਨਾਲ ਮੋਟਰਸਾਈਕਲ ਵੀ ਵੇਚੂਗਾ ਜਿਹੜਾ ਇੱਕ ਖੜਿਆ। ਠੀਕ ਆ।
ਤੂੰ ਯਾਰ ਮੈਂ ਤਾਂ ਮੋਟਰਸਾਈਕਲ ਕਦੇ ਚੱਕਿਆ ਹੀ ਨਹੀਂ, ਮੈਨੂੰ ਤਾਂ ਲੋੜ ਨਹੀਂ। ਤੂੰ ਜਿਹੜਾ ਕੁਝ ਵੇਚਣਾ ਵੇਚ ਦੇ, ਜੇ ਤੂੰ ਬਾਹਰ ਜਾਣਾ ਆਪਦਾ ਇੰਤਜ਼ਾਮ ਕਰ ਤੇ ਵਗ ਜਾ।
ਬਸ ਠੀਕ ਆ, ਮੈਂ ਜਿੰਨੇ ਪੈਸੇ ਹੁੰਦੇ ਆ ਠੀਕ ਆ, ਬਾਕੀ ਦਾ ਜਿਹੜਾ ਅੱਧਾ ਕਿੱਲਾ ਵੇਚ ਕੇ ਪੈਸੇ ਦਾ ਇੰਤਜ਼ਾਮ ਕਰਦੇ। ਤੁਹਾਨੂੰ ਦੱਸਤਾ ਮੈਂ, 2-3 ਦਿਨ ਆ ਤੁਹਾਡੇ ਕੋਲ ਬਸ।
ਨਾ ਹੁਣ ਤਾਂ ਤੂੰ ਐਡੀ ਐਡੀਆਂ ਗੱਲਾਂ ਮਾਰੀ ਜਾਂਦਾ, ਤੇਰੇ ਉਦੋਂ ਨਹੀਂ ਦਿਮਾਗ 'ਚ ਆਈ ਗੱਲ ਜਦੋਂ ਤੂੰ ਕਰਜ਼ੇ ਤੇ ਗੱਡੀ ਲਈ ਕਿਸ਼ਤਾਂ ਤੇ, ਤੈਨੂੰ ਪਤਾ ਕਿੰਨਾ ਵੱਧ ਭਰਨਾ ਪੈਂਦਾ?
ਉਹ ਕਿਸ਼ਤਾਂ ਨੇ ਫਿਰ ਮੈਂ ਕਾਲਜ ਵੀ ਜਾਣਾ ਹੁੰਦਾ ਬਈ, ਗੱਡੀ ਤੋਂ ਬਿਨਾਂ ਮੈਂ ਉੱਥੇ ਕੀ ਕਰਦਾ? ਉਹ ਦਿਖਾਣਾ ਵੀ ਹੁੰਦਾ ਵੀ ਅਸੀਂ ਹੈਗੇ ਆ ਘਰੋਂ ਕੁਛ।
ਨਾ। ਹੈਗਾ ਘਰੋਂ। ਉਹ ਤੂੰ ਕੀ ਇਹ ਦਿਖਾਵੇ ਹੁੰਦੇ ਨੇ, ਇਹ ਦਿਖਾਵੇ ਨਾਲ ਹੀ ਨਾ ਲੋਕ ਪੱਟੇ ਜਾਂਦੇ ਨੇ।
ਹਾਂ,
ਆ ਜਿਹੜੇ ਕਾਰਾਂ ਕੂਰਾਂ ਵਾਲੇ ਹੁੰਦੇ ਨੇ ਤੇ ਆਹ ਜੱਟਾਂ ਨੂੰ ਟਰੈਕਟਰਾਂ ਵਾਲੀ ਏਜੰਸੀਆਂ ਲੈ ਕੇ ਬਹਿ ਜਾਂਦੀਆਂ, ਤੇ ਆਹ ਸੋਨੂੰ ਆ ਮੁੰਡੇ ਜਿਹਨੂੰ ਕਾਰਾਂ ਵਾਲੇ ਫਸਾ ਲੈਂਦੇ ਨੇ।
ਉਹ ਚੱਲ ਕੋਈ ਗੱਲ ਨਹੀਂ, ਉਹ ਵੀ ਵੇਚ ਦੂੰਗਾ, ਕਿਸ਼ਤਾਂ ਹੀ ਨੇ ਤੁਹਾਡੇ ਕੋਲੋਂ ਕਿਹੜਾ ਪਿੱਛੋਂ ਭਰੀਆਂ ਜਾਣੀਆਂ, ਨਾ ਤਾਂ ਕਿਸੇ ਨੇ ਤੁਹਾਡੇ ਨੇ ਚਲਾਣੀ ਆ ਗੱਡੀ ਉਹ। ਮੈਂ ਤਾਂ ਵੇਚ ਕੇ ਹੀ ਬਾਹਰ ਜਾਊਂਗਾ ਬਸ, ਤੂੰ ਹਿੱਲਾ ਕਰ ਲੈ, ਠੀਕ ਆ? 2 ਦਿਨ ਤੁਹਾਡੇ ਕੋਲ ਹੈਗੇ ਨੇ, ਮੇਰਾ ਬਾਪ ਹਿੱਲਾ ਕਰਦੀ ਮੇਰਾ, ਠੀਕ ਆ?
ਚੱਲ ਆ ਤਾਂ ਤੂੰ ਵਧੀਆ ਕਰਤਾ, ਮੇਰੇ ਦਿਮਾਗ ਤੋਂ ਬੋਝ ਲਾਤਾ, ਮੇਰੇ ਤਾਂ ਦਿਮਾਗ 'ਚ ਹੀ ਨਹੀਂ ਸੀ ਗੱਲ।
ਹਾਂ
ਅੱਜ ਕੋ ਤੂੰ ਇਹਨੂੰ ਕਬਾੜ ਕਹਤਾ ਵੇਚ ਵੇਚ, ਉਹ ਆਪਦੇ ਨਾਲ ਉਸ ਨੂੰ ਵੀ ਚੱਕ।
ਬਸ ਠੀਕ ਆ, ਅੱਧਾ ਕਿੱਲਾ ਹੀ ਬਕਿਆ ਦੀ, ਆਪਣਾ ਹਿੱਲਾ ਕਰ ਲਈ, ਠੀਕ ਆ?
ਜਾ ਵਗ ਜਾ ਵਗ ਜਾ। ਹੁਣ ਆਪਦੀ ਜ਼ਬਾਨ ਤੇ ਪੱਕਾ ਰਹੀਂ, ਤੈਨੂੰ ਮੈਂ ਦੱਸਾਂ, ਕਿਤੇ ਫੇਰ ਦੋ ਦਿਨਾਂ ਨੂੰ ਕਹਦੇ ਮੈਂ ਹੁਣ ਕਾਹਦੇ ਤੇ ਜਾਵਾਂ।
ਦੇਖ ਕਾਲੇ ਪੁੱਤ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਤੂੰ ਮੰਨ ਜਾ ਨਾ।
ਉਹ ਫੇਰ ਵੀ ਭਾਈ ਉਹ ਤੇਰਾ ਭਾਈ ਹੈਗਾ, ਜੇ ਉਹ ਬਾਹਰ ਵਗ ਜੂਆ ਨਸ਼ੇ ਪੱਤੇ ਤੋਂ ਬਚਿਆ ਰਹੂਗਾ, ਨਹੀਂ ਤਾਂ ਅੱਜ ਕੱਲ ਦੇਖ ਲੈ ਕਹੇ ਜਿਹੇ ਹਾਲ ਹੋਏ ਪਏ ਨੇ।
ਬਾਪੂ, ਤੇਰੀ ਗੱਲ ਠੀਕ ਆ ਗਈ, ਜਿਹਨੇ ਨਸ਼ਾ ਕਰਨਾ ਨਾ ਬਾਹਰ ਜਾ ਕੇ ਵੀ ਕਰ ਲੂਗਾ, ਪਰ ਜਿਹਨੇ ਨਹੀਂ ਕਰਨਾ ਉਹਨੂੰ ਜੇ ਨਸ਼ਾ ਲੱਗੇ ਬਿਠਾ ਦੇ ਤਾਂ ਝਾਕਦਾ ਵੀ ਨਹੀਂ ਹੈਗਾ।
ਹਾਂ ਪੁੱਤ, ਗੱਲ ਤਾਂ ਤੇਰੀ ਸਿਆਣੀ ਹੈ। ਜੇ ਇਹ ਬਾਹਰ ਵਗ ਜੂਗਾ ਤਾਂ ਚਾਰ ਪੈਸੇ ਆਉਂਦੇ ਹੋ ਜਾਣਗੇ, ਆਪਣੀ ਜ਼ਿੰਦਗੀ ਬਣ ਜੂਗੀ ਘਰ ਦੀ।
ਉਹ ਨਾਲੇ ਭਾਈ ਤੂੰ ਹੀ ਨਾਲ ਸੌਖਾ ਹੋ ਜਾਏਗਾ।
ਉਹ ਤਾਂ ਠੀਕ ਆ ਬਾਪੂ, ਪਰ ਮੇਰੇ ਵੱਲੋਂ ਤਾਂ ਸਾਫ਼ ਜਵਾਬ ਆ। ਮੇਰੀ ਜ਼ਿੰਦਗੀ ਬਾਰੇ ਤਾਂ ਬਾਪੂ ਤੁਸੀਂ ਕਦੇ ਸੋਚਿਆ ਨਹੀਂ ਹੈਗਾ, ਨਾ ਤੁਸੀਂ ਮੈਨੂੰ ਕਦੇ ਆਪਦਾ ਪੁੱਤ ਮੰਨਿਆ। ਮੈਂ ਤਾਂ ਦਿਹਾੜੀਦਾਰਾਂ ਵਾਂਗੂ ਕੰਮ ਕਰਾਉਂਦੇ ਰਹੇ ਹੁਣ ਤੱਕ।
ਉਹ ਨਹੀਂ ਪੁੱਤ, ਐ ਨਹੀਂ ਸੋਚਦੇ ਹੁੰਦੇ, ਪੁੱਤ ਤਾਂ ਤੂੰ ਸਾਡਾ ਪੁੱਤ ਹੀ ਐ। ਨਾਲੇ ਮੈਂ ਤਾਂ ਨਾ ਇਹਨੂੰ ਵਾਧੂ ਘੂਰ ਕੇ ਹਟਿਆ, ਜੇ ਤੂੰ ਕਹਿਣਾ ਮੈਂ ਇਹਨੂੰ ਹੋਰ ਘੂਰ ਦੂੰਗਾ, ਤੇਰੇ ਨਾਲ ਕੋਈ ਫਰਕ ਨਹੀਂ ਰੱਖਦੇ ਅਸੀਂ।
ਕੋਈ ਨਹੀਂ ਪੁੱਤ, ਜਿਹੜੀ ਗਲਤੀ ਹੋ ਗਈ ਸੋ ਹੋ ਗਈ, ਅੱਗੇ ਤੋਂ ਤੇਰੇ ਨਾਲ ਕੋਈ ਅਸੀਂ ਐਂ ਦਰਿਆ ਨਹੀਂ ਕਰਦੇ ਹੈਗੇ। ਤੂੰ ਸਾਡੇ ਘਰ ਦਾ ਪੁੱਤ ਹੈ ਤੇ ਤੈਨੂੰ ਅਸੀਂ ਵੱਡਾ ਪੁੱਤ ਹੀ ਮੰਨ ਕੇ ਰੱਖਾਂਗੇ।
ਹੋਰ ਪੁੱਤ ਮੰਨੀ ਦੀ ਹੁੰਦੀ ਆ ਮਾਂ ਪਿਓ ਦੀ ਗੱਲ।
ਉਹ ਬੱਸ ਕਰ ਬਾਪੂ, ਜੋ ਹੋਣਾ ਸੀਗਾ ਹੁਣ ਬਹੁਤ ਹੋ ਗਿਆ, ਮੈਂ ਤੁਹਾਡੀਆਂ ਉਂਗਲਾਂ ਤੇ ਨਹੀਂ ਚੜਦਾ ਹੈਗਾ।
ਉਹ ਪੁੱਤ ਐ ਨਹੀਂ ਕਰਿਆ ਕਰਦੇ, ਘਰ 'ਚ ਕਲੇਸ਼ ਪਾਇਆ ਮਾੜਾ ਹੁੰਦਾ, ਲੋਕ ਤਮਾਸ਼ਾ ਦੇਖਦੇ ਨੇ।
ਉਹ ਦੇਖੀ ਜਾਣ ਦੇ ਤਮਾਸ਼ਾ, ਲੋਕ ਕਿਹੜਾ ਅੱਡ ਨਹੀਂ ਹੁੰਦੇ ਹੈਗੇ।
ਪਰ ਪੁੱਤ।
ਉਹ ਭਰਪੂਰ ਕੁਛ ਨਹੀਂ ਹੈਗਾ ਮਾਤਾ, ਬਸ ਮੈਂ ਤੁਹਾਨੂੰ ਦੱਸਦਾ ਨਾ, ਜੇ ਜ਼ਮੀਨ ਆਪਣੀ ਮੰਗਦਾ ਨਾ, ਇਹਦੇ ਜਿਹੜੇ ਹਿੱਸਾ ਪਾਣਾ ਦੇ ਕੇ ਇਹਨੂੰ ਦਫਾ ਕਰੋ ਇੱਥੋਂ। ਮੇਰੀ ਜ਼ਮੀਨ ਤੁਸੀਂ ਮੈਨੂੰ ਦੇ ਦਿਓ, ਮੈਂ ਜੋ ਮਰਜ਼ੀ ਕਰਾਂ ਆਪਣੀ ਜ਼ਮੀਨ ਦਾ।
ਉਹ ਭਾਈ ਕਾਲਿਆ, ਉਹ ਤੂੰ ਤਾਂ ਮੰਨ ਜਾ, ਮੇਰੀ ਤਾਂ ਰੱਖ ਲੈ, ਕਿਉਂ ਮੇਰੇ ਸਿਰ 'ਚ ਖੇਪ ਪਾਉਂਦੇ ਹੋ ਤੁਸੀਂ?
ਬਾਪੂ, ਜੇ ਤੇਰੀ ਰੱਖੀ ਹੈ ਨਾ ਤਾਂ ਹੀ ਘਰੇ ਵੜ ਕੇ ਗੱਲ ਕਰ ਰਿਹਾ, ਜੇ ਹੋਰਾਂ ਵਾਂਗੂ ਪੰਚਾਇਤ ਤਾਂ ਨਹੀਂ ਗਿਆ ਮੈਂ।
ਉਹ ਜਿੱਥੇ ਜਾਣਾ ਤੂੰ ਵਗ ਜਾਂਦਾ ਪੰਚਾਇਤ 'ਚ, ਫੇਰ ਕੀ ਹੁੰਦਾ? ਐਡਾ ਕੀ ਤੂੰ ਡਾਂਗ ਮਾਰ ਲਿਆ ਸਾਡੇ?
ਉਹ ਚੱਲ ਭਾਈ, ਤੁਸੀਂ ਆਪਸ ਵਿੱਚ ਨਾ ਲੜੋ, ਕੋਈ ਨਾ। ਤੁਸੀਂ ਮਾੜਾ ਜਿਹਾ ਨਾ ਠੰਡੇ ਦਿਮਾਗ ਨਾਲ ਸੋਚ ਲੈ ਕਾਲੇ ਤੂੰ।
ਮੈਂ ਤਾਂ ਬਾਪੂ ਠੰਡੇ ਦਿਮਾਗ ਨਾਲ ਹੀ ਸੋਚਿਆ, ਹੋਰ ਠੰਡਾ ਕੀ ਸੋਚਿਆ ਮੈਂ ਅਸਲ ਵਿੱਚ?
ਬਾ ਮੈਂ ਤੁਹਾਨੂੰ ਗੱਲ ਦੱਸਤੀ ਜੀ, ਠੀਕ ਆ? ਜੋ ਤੁਸੀਂ ਹਿਸਾਬ ਕਿਤਾਬ ਕਰਨਾ ਬੈਠ ਕੇ ਹਿਸਾਬ ਕਿਤਾਬ ਕਰ ਲਓ। ਇਹਦੀ ਜਿੰਨਾ ਹਿੱਸਾ ਬਣਦਾ ਇਹਨੂੰ ਦੇ ਕੇ ਇੱਥੋਂ ਦਫਾ ਕਰੋ, ਮੇਰੇ ਘਰ 'ਚ ਨਾ ਵੜ ਜੇ ਦੁਬਾਰੇ ਇਹ। ਸੁਣ ਗਿਆ? ਮੈਥੋਂ ਨਹੀਂ ਹੋਰ ਸਹਿ ਹੁੰਦਾ ਤੁਹਾਡਾ।
ਲੈ, ਓਕੇ, ਮੇਰੇ ਘਰ 'ਚ ਨਾ ਵੜ ਜੇ। ਇਹ ਤਾਂ ਦੇਖ ਲੈ, ਇਹ ਤਾਂ ਉਹ ਗੱਲ ਕਰਤੀ ਇਹਨਾਂ ਨੇ, ਤਾਂ ਆਪਣਾ ਵੀ ਵੰਡਣ ਵਾਲਾ ਕੰਮ ਕਰਤਾ।
ਵੰਡਣ ਵਾਲਾ ਕੀ ਕਰਤਾ ਜੀ? ਫਿਰ ਜਦੋਂ ਇਹ ਮੰਨਦੇ ਨਹੀਂ ਹੈਗੇ, ਇਹਨੂੰ ਦੇ ਕੇ ਤੀਜਾ ਹਿੱਸਾ ਉਹ ਪਰਲੇ ਘਰ ਚ ਤੋਰ ਦੇ ਪਰੇ। ਹੋਰ ਫਿਰ ਹੁਣ ਭਾਈ ਭਾਈ ਤਾਂ ਨਹੀਂ ਮਰਵਾਉਣੇ।
ਕੋਈ ਨਾ, ਮੈਨੂੰ ਸੋਚ ਲੈਣ ਦੇ।
ਮੈਂ ਤਾਂ ਬਾਪੂ ਲੜਾਈ ਕਰਕੇ ਰਾਜੀ ਨਹੀਂ ਹੈਗਾ, ਤਾਂ ਹੀ ਚੁੱਪ ਰਿਹਾ ਮੈਂ ਹੁਣ ਤੱਕ, ਤੁਹਾਡੇ ਸਾਰੀਆਂ ਸੁਣਦਾ ਰਿਹਾ ਮੈਂ ਹੁਣ ਤੱਕ।
ਉਹ ਭਾਈ, ਜੇ ਹੁਣ ਤੱਕ ਸਾਰੀਆਂ ਸੁਣਦਾ ਰਿਹਾ, ਆ ਵੀ ਸੁਣ ਲੈਂਦਾ। ਆਹ ਦੇਖ, ਇੰਨਾ ਕੁਝ ਬੋਲ ਗਿਆ, ਉਹ ਤਾਂ ਨਾ ਬੋਲਦਾ ਉਹ।
ਬਾਪੂ, ਫਿਰ ਬਾਹਰ ਜਾ ਕੇ ਕਿਹੜਾ ਕੰਮ ਕਰ ਲੂਗਾ ਉਹੀ? ਘਰੀ ਬਹਿ ਕੇ ਕਰ ਲੂ ਜਿਹੜਾ ਕਰਨਾ, ਉਰੇ ਲੱਗ ਜੇ ਨੌਕਰੀ ਕੋਈ। ਮੈਂ ਨਹੀਂ ਖੇਤ ਦਾ ਕੰਮ ਕਰਦਾ ਹੈਗਾ।
ਚੱਲ। ਚੱਲ ਭਾਈ, ਤੁਸੀਂ ਆਪਦੇ ਬਾਪ ਦੀ ਦਾੜੀ ਕੰਨੀ ਨਾ ਦੇਖੋ, ਰੋਲ ਦਿਓ ਉਹਨੂੰ ਲੋਕਾਂ 'ਚ।
ਬੇਬੇ, ਕੀ ਹੋਇਆ? ਚੁੱਪ ਕਰਕੇ ਜੇ ਬਹਿ ਗਈ?
ਕੁੜੇ ਧੀਏ, ਕੀ ਚੁੱਪ ਕਰਕੇ ਬਹਿ ਗਈ? ਮੈਨੂੰ ਤਾਂ ਨਾ ਇਸ ਘਰ ਦੀ ਸੋਚ ਬੜਬੜ ਖਾਈ ਜਾਂਦੀ ਹੈ। ਅਸੀਂ ਤਾਂ ਮਿੰਨਤਾਂ ਕਰ ਲਈਆਂ, ਮੈਂ ਤੇ ਤੇਰੇ ਪਿਓ ਨੇ ਇੰਨੇ ਹੱਥ ਬੰਨੇ, ਉਹ ਤਾਂ ਕਿਸੇ ਲੀਹ ਤੇ ਨਹੀਂ ਆਉਂਦਾ, ਮੰਨ ਹੀ ਨਹੀਂ ਰਿਹਾ।
ਦੇਖ ਲੈ ਬੇਬੇ, ਮੈਨੂੰ ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਗੱਲ ਹੋ ਗਈ। ਪੈ ਗਿਆ ਨਾ ਐਡਾ ਕਲੇਸ਼। ਹੁਣ ਫਿਰ?
ਹੁਣ ਫੇਰ ਕੀ ਦੱਸਾਂ, ਉਹ ਤਾਂ ਜਿਹੜਾ ਕਹਿੰਦਾ ਸੀ ਕਹਿੰਦਾ ਸੀ ਵੀ ਮੇਰੀ ਪੈਲੀ ਵੰਡ ਦੇ।
ਹਾਂ।
ਉਹ ਛੋਟਾ ਵੀ ਪਤਾ ਨਹੀਂ ਕੀ ਭੂਤ ਸਵਾਰ ਹੋਇਆ ਉਹਦੇ ਤੇ, ਉਹ ਕਹਿੰਦਾ ਮੇਰੀ ਪੈਲੀ ਵੰਡ ਦਿਓ। ਵੱਡਾ ਕਹਿੰਦਾ ਮੈਨੂੰ ਅੱਡ ਕਰ ਦਿਓ, ਮੇਰੀ ਪੈਲੀ ਵੰਡ ਦਿਓ। ਛੋਟਾ ਕਹਿੰਦਾ ਮੇਰੀ ਵੰਡ ਦਿਓ ਪੈਲੀ। ਦੱਸ ਹੁਣ ਅਸੀਂ ਕੀ ਕਰੀਏ? ਆ ਸਾਡੇ ਬੁਢਾਪੇ ਦੀ ਤੇ ਤੇਰੇ ਵਿਆਹ ਦੀ ਤਾਂ ਕਿਸੇ ਨੂੰ ਸੋਚ ਹੀ ਨਹੀਂ, ਦੋਨਾਂ ਨੂੰ ਆਪੋ ਆਪ ਦੀ ਕੋਈ ਹੋ ਗਈ।
ਹਾਂ, ਇਹ ਤਾਂ ਆਪ ਮਹਾਰੇ ਹੋਏ ਫਿਰਦੇ ਨੇ। ਇੱਕ ਕਹਿੰਦਾ ਮੈਂ ਆਪਦੀ ਪੈਲੀ ਵੇਚ ਕੇ ਬਾਹਰ ਵਗ ਜਾ, ਇੱਕ ਕਹਿੰਦਾ ਮੇਰੇ ਹਿੱਸੇ ਦੀ ਮੈਨੂੰ ਦੇ ਦਿਓ। ਐ ਥੋੜੀ ਘਰ ਚੱਲਦੇ ਨੇ। ਨਾਲੇ ਜਦੋਂ ਤੱਕ ਬਾਪੂ ਜਿਉਂਦਾ, ਇਹ ਆਪਦਾ ਹਿੱਸਾ ਕਿਵੇਂ ਵੰਡਾ ਸਕਦੇ ਆ? ਇਹਨਾਂ ਨੂੰ ਭੋਰਾ ਸੋਚ ਨਹੀਂ ਹੈਗੀ ਘਰ ਦੀ। ਹੱਦ ਹੋਈ ਪਈ ਐ ਇਹਨਾਂ ਦੀ ਤਾਂ ਜਮੀ।
ਬਸ ਧੀਏ, ਜਮੇ ਹੀ ਸਰਿਆ ਪਿਆ ਇਹਨਾਂ ਕਨੀਆਂ ਤੋਂ, ਪਤਾ ਨਹੀਂ ਹੁਣ ਕੀ ਬਣੂਗਾ।
ਕੋਈ ਨਹੀਂ ਬੇਬੇ, ਸੱਚੀ ਦੱਸਾਂ, ਪੈਲੀ ਇਹ ਚੀਜ਼ ਹੀ ਇਹੋ ਜਿਹੀ ਐ, ਇਹ ਤਾਂ ਚੰਗੇ ਚੰਗੇ ਬੰਦਿਆਂ ਨੂੰ ਬਦਲ ਦਿੰਦੀ ਐ। ਨਾਲੇ ਆਪਦੇ ਹਿੱਸੇ ਦੀ ਜ਼ਮੀਨ ਕੌਣ ਛੱਡਦਾ ਹੁੰਦਾ?
ਉਹੀ ਤਾਂ ਗੱਲ ਹੈ ਧੀਏ, ਆ ਜਿਹੜਾ ਪੈਸਾ ਤੇ ਪੈਲੀ ਹੈ ਨਾ, ਇਹ ਤਾਂ ਵੱਡੇ ਵੱਡਿਆਂ ਨੂੰ ਬਦਲ ਕੇ ਰੱਖ ਦਿੰਦੀ ਹੈ।
ਮੈਂ ਤਾਂ ਲੋਕਾਂ ਦੇ ਘਰ ਦਾ ਕਲੇਸ਼ ਸੁਣਿਆ ਸੀਗਾ, ਅੱਜ ਆਪਣੇ ਘਰੇ ਵੀ ਪੈ ਗਿਆ। ਪਤਾ ਨਹੀਂ ਕਿਹਦੀ ਮਾੜੀ ਨਜ਼ਰ ਲੱਗੀ ਆਪਾਂ ਨੂੰ।
ਹੋਰ ਧੀਏ, ਨਜ਼ਰ ਤਾਂ ਨਜ਼ਰ, ਹੁਣ ਮੈਨੂੰ ਤਾਂ ਐਂ ਸੰਸਾ ਵੜ ਵੜ ਖਾਂਦਾ ਵੀ ਅੱਗੇ ਬਣੂਗਾ ਕੀ ਇਹਨਾਂ ਦੋਨਾਂ ਭਾਈਆਂ ਦਾ।
ਚੱਲ ਕੋਈ ਨਹੀਂ ਬੇਬੇ, ਜਦੋਂ ਇਹ ਆਪ ਮੁਹਾਰੇ ਹੋਈ ਫਿਰਦੇ ਨੇ ਫਿਰ ਕਰ ਲੈਂਦੇ ਜੋ ਕਰਦੇ ਨੇ, ਦੇਖੀ ਜਾਊਗੀ। ਤੂੰ ਐਵੇਂ ਫਿਕਰ ਨਾ ਕਰ, ਤੈਨੂੰ ਪਤਾ ਤੇਰਾ ਬੀਪੀ ਵੱਧ ਗਿਆ ਨਾ, ਤੂੰ ਬਿਮਾਰ ਹੋ ਜਾਏਂਗੀ, ਤੈਨੂੰ ਮੁੜ ਕੇ ਕਿਸੇ ਨੇ ਨਹੀਂ ਸਾਂਭਣਾ।
ਮੈਨੂੰ ਤਾਂ ਧੀਏ ਕਿਹਨੇ ਸਾਂਭਣਾ, ਗੱਲ ਤਾਂ ਹੁਣ ਇਹਨਾਂ ਦੀਆਂ ਐ ਵੀ ਇਹਨਾਂ ਨੂੰ ਦੋਨਾਂ ਭਾਈਆਂ ਨੂੰ ਕੁਮਾਰਿਆਂ ਨੂੰ ਕਿਵੇਂ ਅੱਡ ਕਰ ਦਈਏ।
ਚੱਲ
ਸੋਚਿਆ ਤਾਂ ਕੀ ਸੀ ਤੇ ਬਣ ਗਿਆ ਕੀ।
ਬਾਪੂ ਬੈਠਾਗਾ, ਸਿਆਣਾਗਾ, ਆਪੇ ਦੇਖ ਲੂ ਜੋ ਕਰਨਾ, ਤੂੰ ਨਾ ਫਿਕਰ ਕਰ, ਠੀਕ ਹੈ? ਮੈਂ ਤੇਰੇ ਵਾਸਤੇ ਨਿੰਬੂ ਪਾਣੀ ਬਣਾ ਕੇ ਲਿਆਉਣੀ ਆ, ਬੈਠ ਤੂੰ।
ਬਸ ਧੀਏ ਕੀ ਕਰਾਂ, ਜਿਹੜੀ ਉਹਨਾਂ ਦੀ ਟੈਨਸ਼ਨ ਸੀ ਮੈਨੂੰ ਉਹ ਤਾਂ ਹੈਗੀ ਸੀ, ਹੁਣ ਤੇਰੀ ਵੀ ਤਾਂ ਟੈਨਸ਼ਨ ਹੈ, ਤੈਨੂੰ ਵੀ ਤਾਂ ਕੱਲ ਨੂੰ ਵਿਆਹ ਕੇ ਤੋਰਨਾ ਹੈ।
ਖਾ ਲੈ ਵੀਰੇ। ਕਿੱਧਰ ਚੱਲੇ ਸੀ ਤੁਸੀਂ?
ਮੈਂ ਤਾਂ ਕਿੱਧਰ ਜਾਣਾਗਾ, ਸੌਣ ਦੀ ਤਿਆਰੀ ਕਰਦਾ ਸੀ ਮੈਂ ਤਾਂ।
ਬਈ ਉਧਰ ਬੈਠ ਕੇ ਰੋਟੀ ਖਾ ਲੈਂਦੇ, ਮੈਂ ਗਰਮ ਗਰਮ ਬਣਾਈ ਆ, ਲਿਆ ਕੇ ਦਵਾਂ ਪਾ ਕੇ?
ਨਾ ਨਾ ਬਸ ਪ੍ਰੀਤ, ਮੈਨੂੰ ਪਤਾ ਹੈ ਤੁਸੀਂ ਕਿਉਂ ਰੋਟੀ ਪੁੱਛਦੇ ਹੋਗੇ।
ਨਾ ਬਾਈ, ਕਿਹੇ ਜਿਹੀਆਂ ਗੱਲਾਂ ਕਰਦਾ ਤੂੰ, ਪੁਰਾਣੀਆਂ ਗੱਲਾਂ ਸਾਰੀਆਂ ਭੁੱਲ ਜਾਣਾ ਵੀਰੇ। ਮੈਂ ਆਪ ਤੈਨੂੰ ਗਰਮ ਗਰਮ ਰੋਟੀ ਬਣਾ ਕੇ ਦਿਆ ਕਰੂੰਗੀ, ਤੂੰ ਛੱਡ ਦੇ ਜਿੱਦ।
ਮੈਂ ਕਾਹਦੀ ਜਿੱਦ ਫੜੀ ਹੋਈ ਆ ਦੱਸੋ ਪਹਿਲਾਂ ਮੈਨੂੰ। ਮੈਂ ਤਾਂ ਹੁਣ ਤੱਕ ਨਾ ਕੋਈ ਜਿੱਦ ਕੀਤੀ ਨਾ ਕੋਈ ਵਾਸਤਾ, ਮੈਂ ਤਾਂ ਜਿਵੇਂ ਕਹਿਤਾ ਉੱਥੇ ਬਹਿ ਗਿਆ, ਉੱਥੇ ਖੜ ਗਿਆ, ਤੁਹਾਡੇ ਉਂਗਲਾਂ ਦੀ ਚੱਲਦਾ ਸੀ ਮੈਂ ਤਾਂ।
ਉਹ ਤਾਂ ਗੱਲ ਠੀਕ ਹੈ ਬਾਈ, ਚੱਲ ਫਿਰ ਤੂੰ ਤਾਂ ਸਾਡੇ ਘਰ ਦਾ ਜੀ ਆ, ਜੇ ਤੂੰ ਸਾਡੀਆਂ ਨਹੀਂ ਮੰਨੇਗਾ ਤਾਂ ਹੋਰ ਕੌਣ ਮੰਨੂਗਾ? ਨਾਲੇ ਬਾਈ ਜੇ ਸਾਡੇ ਤੇ ਕੋਈ ਗਲਤੀ ਹੋਈ ਆ ਤਾਂ ਸਾਨੂੰ ਮਾਫ ਕਰ ਦੇ।
ਤੂੰ ਕਿਉਂ ਮਾਫੀ?
ਦਿਖਾ ਆਪਦਾ।
ਪ੍ਰੀਤ ਕਿਧਰੇ ਨਿਆਣਾ ਹੈਗਾ ਉਹ, ਅੱਜ ਮੈਨੂੰ ਵੰਡਣ ਲੱਗਿਆ ਤਾਂ ਵੱਡਾ ਉਹ ਬਣਿਆ ਫਿਰਦਾ, ਮੈਂ ਛੋਟਾ ਸਮਝ ਰੱਖਿਆ ਸਾਰੇ ਨੇ।
ਬਾਈ ਤੁਸੀਂ ਗੱਲ ਕਿਉਂ ਨਹੀਂ ਸਮਝਦੇ? ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ, ਕਾਹਨੂੰ ਘਰੇ ਕਲੇਸ਼ ਪਾਇਆ?
ਇਹ ਕਲੇਸ਼ ਤਾਂ ਇੱਕ ਦਿਨ ਇੱਕ ਹੋਣਾ ਹੀ ਸੀਗਾ, ਅੱਜ ਨਹੀਂ ਸਵੇਰ।
ਹੁਣ ਕਿਵੇਂ ਸਮਝਾਵਾਂ ਮੈਂ ਇਹਨੂੰ? ਇਹ ਤਾਂ ਕਿਸੇ ਦੀ ਨਹੀਂ ਸੁਣਦਾ ਪਿਆ। ਦੋਵਾਂ ਦੇ ਨਾ ਦਿਮਾਗ ਤੇ ਠਿੱਕਰਾ ਮੁੱਦਾ ਵੱਜਿਆ ਪਿਆ। ਨਾ ਬਾਪੂ ਦੀ ਗੱਲ ਸੁਣਦੇ ਆ ਨਾ ਮੇਰੀ। ਬੇਬੇ ਦੀ ਤਾਂ ਸੁਣਨੀ ਕਿੱਥੋਂ ਆ ਇਹਨਾਂ ਨੇ। ਦਿਮਾਗ ਹੀ ਘੁੰਮ ਗਿਆ ਲੱਗਦਾ ਇਹਨਾਂ ਦਾ ਤਾਂ।
ਉਹ ਪੁੱਤ, ਹੁਣ ਤੂੰ ਐਂ ਬੈਠ ਗਿਆ ਕਿ ਮੈਨੂੰ ਦੱਸ ਤਾਂ ਦੇ ਕੀ ਗੱਲ ਕਰਨਾ ਹੀ ਐ।
ਬਾਪੂ, ਮੇਰਾ ਤਾਂ ਨਾ ਜੀ ਘਬਰਾਈ ਜਾਂਦਾ ਹਾਂ ਘਰ ਦਾ ਕਲੇਸ਼ ਦੇਖ ਕੇ। ਦੇਖੀ ਕਿੰਨੇ ਪਿਆਰ ਨਾਲ ਰਹਿੰਦੇ ਸੀ ਆਪਾਂ ਸਾਰੇ, ਹੁਣ ਸਾਰੇ ਇੱਕ ਦੂਜੇ ਕੰਨੀ ਮੂੰਹ ਬਣਾਈ ਬੈਠੇ ਨੇ, ਕੋਈ ਕਿਸੇ ਨਾਲ ਚੱਜ ਨਾਲ ਨਹੀਂ ਗੱਲ ਕਰਦਾ। ਬੇਬੇ ਨੇ ਤਾਂ ਰੋਟੀ ਵੀ ਨਹੀਂ ਖਾਧੀ।
ਉਹ ਇਹੀ ਫਿਕਰ ਤਾਂ ਪੁੱਤ ਮੈਨੂੰ ਖਾਈ ਜਾਂਦੇ ਆ ਵੀ ਆਖਰ ਆਪਣੇ ਘਰ 'ਚ ਇਹੋ ਜਿਹਾ ਹੋ ਕੀ ਗਿਆ ਜਿਹੜੀਆਂ ਇਹ ਇੰਨੀਆਂ ਜਿੱਦਾਂ ਕਰਕੇ ਬਹਿ ਗਏ।
ਬੇਬੇ ਤਾਂ ਵਿਚਾਰੀ ਟੈਨਸ਼ਨਾਂ 'ਚ ਝੁਰੀ ਪਈ ਆ, ਅਖੇ ਜੇ ਇਹਨਾਂ ਨੂੰ ਕੁਝ ਹੋ ਗਿਆ ਮੈਂ ਮਰ ਜੂ। ਮੈਂ ਕਿਹਾ ਬੇਬੇ ਤੂੰ ਇਹੋ ਜਿਹੀ ਗੱਲਾਂ ਨਾ ਕਰਿਆ ਕਰ।
ਉਹ ਤਾਂ ਕਮਲੀ ਐ, ਉਹਨੂੰ ਕੀ ਪਤਾ ਹੈ? ਮੇਰੀ ਗੱਲ ਸੁਣ, ਉਧਰ ਤਾਂ ਉਹ ਜਿੱਦ ਕਰੀ ਬੈਠਾ, ਉਧਰ ਇਹ ਜਿੱਦ ਕਰੀ ਬੈਠਾ ਹੈ। ਹੁਣ ਆਪਾਂ ਕਰੀਏ ਤਾਂ ਪੁੱਤ ਦੱਸ ਕਰੀਏ ਵੀ ਕੀ? ਕੋਈ ਤਾਂ ਮੰਨੇ ਇੱਕ ਦੂਜਾ ਦੋਨਾਂ ਚੋਂ।
ਉਹੀ ਤਾਂ ਗੱਲ ਹੈ ਬਾਪੂ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਕਰੀਏ ਕੀ, ਮਨਾਈਏ ਕਿਵੇਂ। ਨਾ ਤਾਂ ਕਾਲਾ ਵੀਰਾ ਮੰਨਦਾ ਤੇ ਉੱਤੋਂ ਗੋਰੇ ਦਾ ਵੀ ਸੁਭਾਅ ਤੱਤਾ, ਉਹਨੇ ਵੀ ਨਹੀਂ ਮੰਨਣੀ ਕਿਸੇ ਦੀ।
ਇਹ ਤਾਂ ਪੁੱਤ ਤੈਨੂੰ ਮੈਂ ਦੱਸਾਂ, ਸਾਰੀ ਗੱਲ ਆਪਣੇ ਤੇ ਆ ਕੇ ਬੈਠ ਗਈ। ਜੇ ਹੁਣ ਲੜਾਈ ਇਹਨਾਂ ਦੀ ਹੈ, ਦੁਖੀ ਆਪਾਂ ਹੋਏ ਬੈਠੇ ਆ। ਹੁਣ ਆਪਾਂ ਕਰੀਏ ਤਾਂ ਕਰੀਏ ਕਿਹਦੇ ਵਾਸਤੇ ਦੱਸ?
ਬਾਪੂ, ਆਪਾਂ ਮਾਮੇ ਨੂੰ ਬੁਲਾ ਲੈਂਦੇ ਆ, ਉਹ ਆ ਕੇ ਨਿਬੇੜ ਜੂਗਾ, ਨਾਲੇ ਸਮਝਾ ਦੂ ਇਹਨਾਂ ਦੋਨਾਂ ਨੂੰ, ਨਾਲੇ ਨਾ ਮਾਮੇ ਦੀ ਘੂਰ ਤਾਂ ਮੰਨਦੇ ਨੇ ਇਹ।
ਉਹ ਨਹੀਂ ਨਹੀਂ ਪੁੱਤ, ਤੇਰੇ ਮਾਮੇ ਨੂੰ ਨਹੀਂ ਬੁਲਾਉਣਾ। ਰਿਸ਼ਤੇਦਾਰ ਨੂੰ ਨਾ ਆਪਦੇ ਘਰ ਦੀ ਕਬੀਲਦਾਰੀ ਦੀ ਜਿਹੜੀਆਂ ਗੱਲਾਂ ਹੁੰਦੀਆਂ ਉਹਦੇ 'ਚ ਬੁਲਾਉਣਾ ਨਹੀਂ ਚਾਹੀਦਾ ਰਿਸ਼ਤੇਦਾਰ ਨੂੰ ਕਦੇ ਵੀ।
ਫਿਰ ਬਾਪੂ ਕੀ ਕਰੀਏ? ਐਂ ਤਾਂ ਮਸਲਾ ਸੁਲਝਣਾ ਹੀ ਨਹੀਂ ਹੈਗਾ, ਇਹ ਤਾਂ ਹੋਰ ਉਲਝੀ ਜਾਊਗਾ, ਨਾਲੇ ਵਾਧਾ ਵਾਧੂ ਅਲੱਗ।
ਉਹ ਮੈਂ ਤਾਂ ਦੇਖ, ਮੈਂ ਛੋਟੇ ਨੂੰ ਸਿਆਣਾ ਸਮਝਦਾ ਹੁੰਦਾ, ਉਹ ਦੇਖ ਲੈ ਕਿੰਨੀ ਹਿੰਡ ਉਹ ਕਰਕੇ ਬੈਠਾ ਹੈ।
ਫਿਰ ਹੁਣ ਬਾਪੂ ਕੀ ਕਰੀਏ?
ਹੁਣ ਪੁੱਤ ਮੈਂ ਦੱਸ ਕੀ ਕਰਾਂ? ਪਹਿਲਾਂ ਇਹ ਮੇਰੀ ਗੱਲ ਮੰਨ ਲੈਂਦਾ ਇਹ ਵੱਡੜ, ਹੁਣ ਇਹ ਨਹੀਂ ਗੱਲ ਮੰਨਦਾ ਕੋਈ। ਇਹਨੂੰ ਜਾਂ ਤਾਂ ਕਿਸੇ ਨੇ ਸਿਖਾਇਆ ਹੈ ਪੱਕਾ, ਨਹੀਂ ਕਹਿੰਦੇ ਕਹਦੇ ਇਹੋ ਜਿਹਾ ਵਿਹਾਰ ਤਾਂ ਕੀਤਾ ਹੀ ਨਹੀਂ ਸੀਗਾ।
ਹੇ ਸੱਚੇ ਪਾਤਸ਼ਾਹ, ਮੇਰੇ ਦੋਨਾਂ ਭਰਾਵਾਂ 'ਚ ਲੜਾਈ ਖਤਮ ਹੋ ਜਾਏ, ਅਸੀਂ ਪਹਿਲਾਂ ਵਾਂਗੂ ਖੁਸ਼-ਖੁਸ਼ ਰਹੀਏ।
ਉਹ ਪੁੱਤ, ਇਹਨਾਂ ਨੇ ਤਾਂ ਉਹ ਗੱਲ ਕਰ ਲਈ, ਮਾਂ ਪਿਓ ਚਾਹੇ ਮਰ ਜਾਣ ਪਰ ਆਪਦੀਆਂ ਹਿੰਡਾਂ ਪਿੱਛੇ। ਗੱਲ ਹੋਰ ਕੁਛ ਨਹੀਂ, ਗੱਲ ਇਹਨਾਂ ਦੀ ਹਿੰਡ ਤੇ ਹੈ ਬਸ। ਉਹਨੇ ਵੀ ਹਿੰਡ ਕਰ ਲਈ ਤੇ ਇਹਨੇ ਵੀ ਹਿੰਡ ਕਰ ਲਈ।
ਬਾਪੂ ਤੁਹਾਨੂੰ ਪਤਾ, ਹੁਣ ਤਾਂ ਮੈਂ ਨੀਚੇ ਕਾਲੇ ਵੀਰੇ ਨਾਲ ਗੱਲ ਵੀ ਕੀਤੀ ਸੀਗੀ। ਮੈਂ ਉਹਨੂੰ ਕਿਹਾ ਵੀ ਬਾਈ ਤੂੰ ਕਾਹਨੂੰ ਜਿੱਦ ਕਰਦਾ, ਦੇ ਦੇ ਜ਼ਮੀਨ, ਕਿੱਡੀ ਕੁ ਗੱਲ ਹੈ ਜ਼ਮੀਨ ਦੀ, ਭਰਾਵਾਂ ਨਾਲ ਵੱਧ ਕੇ ਜ਼ਮੀਨ ਥੋੜੀ ਹੁੰਦੀ ਆ। ਕਹਿੰਦਾ ਮੈਂ ਨਹੀਂ ਦਿੰਦਾ ਹੈਗਾ, ਮੇਰਾ ਤਾਂ ਸਾਫ਼ ਇਨਕਾਰ ਹੈ।
ਮੈਨੂੰ ਤਾਂ ਐਂ ਲੱਗਦਾ ਹੈ, ਜਿਵੇਂ ਨਾ ਇਹਨੂੰ ਕਿਸੇ ਨੇ ਕਿਹਾ ਹੁੰਦਾ ਵੀ ਜੇ ਉਹ ਬਾਹਰ ਵਗ ਗਿਆ ਉਹਨੂੰ ਤਾਂ ਬਾਹਰ ਭੇਜ ਦੇਣਗੇ, ਤੈਨੂੰ ਕਿਸੇ ਨੇ ਪੁੱਛਣਾ ਨਹੀਂ ਹੈਗਾ।
ਕਿਉਂ ਨਹੀਂ ਪੁੱਛਣਾ? ਇੱਕ ਤਾਂ ਇਹਨੂੰ ਐਂ ਲੱਗਦਾ ਵੀ ਇਹਨੂੰ ਕੋਈ ਸਿਆਣਦਾ ਨਹੀਂ ਹੈਗਾ ਘਰੇ, ਪਤਾ ਨਹੀਂ ਕਿਹੋ ਜਿਹੀ ਪੁੱਠੀ ਦਿਮਾਗ ਚੱਲ ਰਿਹਾ ਇਹਦਾ।
ਤੂੰ ਇੱਕ ਗੱਲ ਦੇਖੀ ਇਹਦੀ, ਤਾਂ ਮੇਰੇ ਨਾਲ ਕਦੇ ਐ ਦੋ ਗੱਲਾਂ ਨੇ ਕੀਤੀਆਂ ਨੇ ਕਦੇ? ਜਦੋਂ ਦੇਖ ਲੈ ਪਰਾਂ ਮੂੰਹ ਕਰਕੇ ਮੂੰਹ ਮਰੋੜ ਕੇ ਲੰਘ ਜਾਂਦਾ। ਜੇ ਮੈਂ ਆਪ ਬੁਲਾ ਲਾਂ ਤਾਂ ਵੀ ਮਸਾਂ ਮਿਣਮੀ ਤੋਣਵੀਂ ਗੱਲ ਕਰਕੇ ਬਸ ਇਹਨੂੰ ਐ ਹੁੰਦਾ ਛੇਤੀ ਜਾਵਾਂ ਮੈਂ।
ਉਹੀ ਤਾਂ ਗੱਲ ਹੈ, ਨਾਲੇ ਇਹ ਤਾਂ ਤੁਹਾਡੀਆਂ ਨਹੀਂ ਸੁਣਦਾ, ਮੇਰੀਆਂ ਕਿੱਥੋਂ ਸੁਣ ਲੂਗਾ?
ਉਹ ਪੁੱਤ, ਤੂੰ ਤਾਂ ਬਸ ਜਿਹੜਾ ਮਾਰ ਲੈ ਨਾ ਮੱਥਾ, ਤੈਨੂੰ ਵੀ ਐ ਸੀ ਵੀ ਬਾਪੂ ਪਤਾ ਨਹੀਂ ਉਹੀ ਕਹਿੰਦਾ ਗਾ। ਹੁਣ ਤੂੰ ਦੇਖ ਲੈਣਾ, ਤੂੰ ਤਾਂ ਬੜਾ ਐ ਕਹਿ ਕੇ ਗਈ ਸੀ ਵੀ ਹਾਂ ਮੇਰੀ ਤਾਂ ਗੱਲ ਮੰਨੂ ਗਈ, ਕੀ ਮੰਨਿਆ ਤੇਰਾ ਦੱਸ?